ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਕਿ ਜੋ ਹੁਣ ਹਾਲਾਤ ਬਣੇ ਹੋਏ ਨੇ ਦੀਵਾਲੀ ਤੋਂ ਬਾਅਦ, ਇੱਕ ਤਰੀਕੇ ਨਾਲ ਜੋ ਗੰਧਕ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਕਾਫੀ ਜਣੇ ਦੇਖ ਰਹੇ ਨੇ ਕਿ ਅਸਮਾਨ ਦੇ ਵਿੱਚ ਇੱਕ ਗਾਦ ਜਿਹੀ ਚੜ੍ਹੀ ਹੋਈ ਹੈ, ਜੋ ਕਿ ਪਟਾਕੇ ਜੋ ਦੀਵਾਲੀ ਮਨਾਈ ਗਈ ਹੈ। ਕਾਫੀ ਮੇਰੇ ਵੀਰ ਭੈਣ ਭਰਾ ਕਮੈਂਟ ਵੀ ਕਰਨਗੇ, ਇਸ ਨੂੰ ਧਾਰਮਿਕ ਭਾਵਨਾ ਨਾਲ ਨਾਲ ਵੀ ਜੋੜ ਕੇ ਦੇਖਣਗੇ, ਪਰ ਇਹ ਗੱਲ ਜਿਹੜੀ ਹੈ ਵਾਤਾਵਰਨ ਦੇ ਨਾਲ ਰਿਲੇਟਡ ਹੈ। ਇਸ ਨੂੰ ਧਾਰਮਿਕ ਭਾਵਨਾਵਾਂ ਤੋਂ ਉੱਪਰ ਉੱਠ ਕੇ ਥੋੜ੍ਹੀ ਜਿਹੀ ਗੱਲ ਜਿਹੜੀ ਹੈ ਉਹ ਸਮਝੀ ਜਾਵੇ, ਕਿਉਂਕਿ ਤੁਸੀਂ ਦੇਖੋਗੇ ਹਲੇ ਹਲੇ ਵੀ ਪਟਾਕੇ ਜਿਹੜੇ ਉਹ ਚੱਲਦੇ ਹੋਏ ਦਿਖਾਈ ਦੇ ਰਹੇ ਨੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ। ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜੀ ਦੀਵਾਲੀ ਹੈ ਉਸ ਤੋਂ ਪਹਿਲਾਂ ਅਤੇ ਬਾਅਦ ਪਟਾਕੇ ਚਲਾਏ ਜਾਂਦੇ ਨੇ। ਹੋਰ ਵੀ ਕਈ ਕਾਰਨ ਨੇ, ਕਿਉਂਕਿ ਜਿਹੜੀ ਹਵਾ ਹੈ ਉਹ ਸਥਿਰ ਹੋ ਜਾਂਦੀ ਹੈ, ਪੱਛਮੀ ਹਵਾ ਥੋੜ੍ਹੀ ਜਿਹੀ ਰੁਕ ਜਾਂਦੀ ਹੈ, ਗੰਧਕ ਦਾ ਮਾਹੌਲ ਥੋੜ੍ਹਾ ਜਿਹਾ ਬੰਦ ਜਾਂਦਾ ਹਵਾ ਦੇ ਵਿੱਚ, ਕਿਉਂਕਿ ਜਿਹੜੀ ਇਸ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਫਸਲਾਂ ਨੇ ਉਹਨਾਂ ਦੇ ਵੀ ਕਟਾਈ ਦਾ ਸਮਾਂ ਚੱਲ ਰਿਹਾ ਹੁੰਦਾ ਹੈ ਅਤੇ ਹੋਰ ਵੀ ਸਾਫ਼ ਸਫਾਈਆਂ ਜਿਹੜੀ ਖੇਤਾਂ ਦੇ ਵਿੱਚ ਚੱਲਦੀਆਂ ਨੇ ਜਾਂ ਘਰਾਂ 'ਚ ਚੱਲਦੀਆਂ ਨੇ, ਉਹਨਾਂ ਨੂੰ ਅਕਸਰ ਸਾਫ਼ ਕਰਨ ਦੇ ਲਈ, ਕੂੜੇ ਨੂੰ ਖਤਮ ਕਰਨ ਦੇ ਲਈ ਅੱਗ ਲਗਾਈ ਜਾਂਦੀ ਹੈ। ਉਹ ਵੀ ਇੱਕ ਮੇਜਰ ਕਾਰਨ ਹੈ ਹਵਾ ਦੇ ਵਿੱਚ ਧੂੰਏ ਦੇ ਫੈਲਣ ਦਾ। ਠੀਕ ਹੈ, ਇਹ ਤਿੰਨ ਚਾਰ ਮੇਜਰ ਕਾਰਨ ਨੇ। ਅਗਰ ਹੁਣ ਅਸੀਂ ਗੱਲ ਕਰੀ ਜਾਵੇ ਤਾਂ ਏਅਰ ਕੁਆਲਿਟੀ ਇੰਡੈਕਸ ਦੀ ਬਹੁਤ ਮਾੜਾ ਹਾਲ ਹੈ ਜੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਜਾਂ ਫਿਰ ਧੂੜ ਦੇ ਕਿਵੇਂ ਦੇ ਨਿਸ਼ਾਨ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਿਓ। ਅਤੇ ਹੁਣ ਆਪਾਂ ਗੱਲ ਕਰਦੇ ਏਅਰ ਕੁਆਲਿਟੀ ਇੰਡੈਕਸ ਦੀ। ਤੁਸੀਂ ਦੇਖੋਗੇ ਕਿ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਮੇਨ ਤੌਰ 'ਤੇ ਜਿਹੜਾ ਉੱਤਰੀ ਆਪਣਾ ਪੰਜਾਬ ਦੀ ਗੱਲ ਕਰੀ ਜਾਵੇ ਤਾਂ ਫਿਲਹਾਲ ਪੱਛਮੀ ਹਵਾ ਚੱਲ ਰਹੀ ਹੈ। ਮੇਨ ਤੌਰ 'ਤੇ ਜਿਹੜੇ ਹਾਲਾਤ ਨੇ ਉਹ ਅੰਮ੍ਰਿਤਸਰ ਦੇ ਨੇੜੇ ਤੇੜੇ ਦੇ ਖਰਾਬ ਨੇ, ਜਿਹਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਜਿਹੜਾ ਤੀਹ ਤਿੰਨ ਸੌ ਦੇ ਨੇੜੇ ਤੇੜੇ ਪਹੁੰਚਦਾ ਹੋਇਆ ਦਿਖਾਈ ਦਿੰਦਾ ਸੀ। ਕੱਲ੍ਹ ਦੀਵਾਲੀ ਵਾਲੇ ਦਿਨ ਮੈਂ ਦੇਖਿਆ ਸੀਗਾ ਪੰਜ ਸੌ ਦੇ ਨੇੜੇ ਤੇੜੇ। ਪਰ ਸਾਊਥ ਵਾਲੇ ਪਾਸੇ ਅਗਰ ਅਸੀਂ ਜਾਈਏ ਤਾਂ ਉਹਦੇ ਵਿੱਚ ਦੇਖਿਆ ਜਾਵੇਗਾ ਕਿ ਹੇਠਲੇ ਪਾਸੇ ਕਿਉਂਕਿ ਵਰਖਾ ਵਗੈਰਾ ਹੋ ਚੁੱਕੀ ਹੈ ਅਤੇ ਸਾਊਥ ਵਾਲੇ ਪਾਸੇ ਜਿਹੜਾ ਮੌਸਮ ਹੈ ਉਹ ਮੀਂਹ ਨੇ ਸਾਫ਼ ਕਰਤਾ ਹੈ, ਕਿਉਂਕਿ ਲਗਾਤਾਰ ਪਹਾ ਹੇਠਲੇ ਇਲਾਕੇ ਵਿੱਚ ਮੀਂਹ ਪੈ ਰਿਹਾ ਸੀ। ਪਰ ਅਗਰ ਮੱਧ ਭਾਰਤ ਦੀ ਗੱਲ ਕਰੀ ਜਾਵੇ, ਪੰਜਾਬ ਦੇ ਨਾਲੋਂ ਅਗਰ ਥੱਲੇ ਜਾਈਏ ਮਾੜਾ ਜਿਹਾ ਆਪਾਂ, ਤਾਂ ਮੱਧ ਭਾਰਤ ਵਿੱਚ ਤੁਸੀਂ ਦੇਖੋਗੇ ਕਿ ਥੋੜ੍ਹਾ ਜਿਹਾ ਨੁਕਸਾਨ ਜ਼ਿਆਦਾ ਹੈ, ਕਿਉਂਕਿ ਨਾ ਤਾਂ ਉੱਥੇ ਪੱਛਮੀ ਹਵਾ ਚੱਲੀ ਹੈ, ਨਾ ਕੋਈ ਮੀਂਹ ਦੇਖਣ ਨੂੰ ਮਿਲਿਆ। ਇਸ ਕਰਕੇ ਮੱਧ ਭਾਰਤ ਦੀ ਜਿੰਨੀ ਵੀ ਬੈਲਟ ਹੈ, ਰਾਜਸਥਾਨ ਤੋਂ, ਐਮ ਪੀ ਤੋਂ ਹੁੰਦੀ ਹੋਈ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ, ਉੱਥੇ ਜਿਹੜੀ ਏਅਰ ਕੁਆਲਿਟੀ ਇੰਡੈਕਸ ਆ ਬਹੁਤ ਮਾੜੀ ਹੈ, ਪੰਜਾਬ ਨਾਲੋਂ ਵੀ ਅਤੇ ਸਾਊਥ ਨਾਲੋਂ ਵੀ, ਕਿਉਂਕਿ ਨਾ ਤਾਂ ਉੱਥੇ ਕੋਈ ਵਰਖਾ ਹੋਈ ਹੈ, ਨਾ ਕੋਈ ਪੱਛਮੀ ਹਵਾ ਚੱਲੀ ਹੈ। ਕਿਉਂਕਿ ਜਿਹੜੀ ਪੱਛਮੀ ਹਵਾ ਚੱਲੀ ਵੀ ਹੈ ਉਹ ਉਹਦਾ ਮੇਨ ਅਸਰ ਪੰਜਾਬ, ਜੰਮੂ, ਹਰਿਆਣਾ, ਰਾਜਸਥਾਨ ਦੇ ਕੁਛ ਕੁ ਇਲਾਕੇ ਜਿਹੜੇ ਉਹ ਪੰਜਾਬ ਨੂੰ ਟੱਚ ਕਰਦੇ ਨੇ, ਇਹਨਾਂ ਦੇ ਵਿੱਚ ਦੇਖਣ ਨੂੰ ਮਿਲਿਆ, ਤਾਂ ਕਰਕੇ ਥੋੜ੍ਹੀ ਜਿਹੀ ਕੁਆਲਿਟੀ ਸੁਧਰੀ ਹੈ। ਪਰ ਮੱਧ ਭਾਰਤ ਦੇ ਵਿੱਚ ਹਲੇ ਵੀ ਨੁਕਸਾਨ ਦੇਖਣ ਨੂੰ ਮਿਲ ਰਿਹਾ। ਰਿਕਾਰਡ ਟੁੱਟਿਆ ਜੀ ਦਿੱਲੀ ਦਾ। ਕੱਲ੍ਹ ਦਿੱਲੀ ਦੇ ਵਿੱਚ ਛੇ ਸੌ ਪੱਚੀ ਤੱਕ ਏਅਰ ਕੁਆਲਿਟੀ ਇੰਡੈਕਸ ਗਿਆ, ਜੋ ਕਿ ਬਹੁਤ ਮਾੜਾ ਹੈ, ਕਿਉਂਕਿ ਡਬਲ ਡਿਜਿਟ ਦੇ ਵਿੱਚ ਚੱਲਿਆ ਮੰਨੇ ਮੰਨਿਆ ਜਾਂਦਾ ਵੀ ਚਲੋ ਜਦ ਤੱਕ ਉਹ ਨੜਿਨਵੇਂ ਡਬਲ ਡਿਜਿਟ ਜਿਹੜੀ ਮੰਨੀ ਜਾਂਦੀ, ਸੱਤਰ, ਅੱਸੀ, ਪੰਜਾਹ ਤੋਂ ਥੱਲੇ ਥੱਲੇ ਅਗਰ ਹੈਗਾ ਏਅਰ ਕੁਆਲਿਟੀ ਇੰਡੈਕਸ ਤਾਂ ਉਹ ਬਹੁਤ ਸਹੀ ਮੰਨਿਆ ਜਾਂਦਾ ਹੈ। ਇੰਡੀਆ ਦੇ ਵਿੱਚ ਸੌ ਦੇ ਨੇੜੇ ਤੇੜੇ ਵੀ ਸਹੀ, ਚਲੋ ਕਿਉਂਕਿ ਇੱਥੇ ਪੋਲਿਊਸ਼ਨ ਬਹੁਤ ਜ਼ਿਆਦਾ ਹੈ ਜਾਂ ਫਿਰ ਲੋਕ ਕੇਅਰ ਨਹੀਂ ਕਰਦੇ, ਤਾਂ ਸੌ ਤੱਕ ਮੰਨ ਲਿਆ ਜਾਂਦਾ ਕਿ ਠੀਕ ਠਾਕ ਹੈ। ਪਰ ਹੁਣ ਜਿਹੜਾ ਪਹੁੰਚ ਚੁੱਕਿਆ ਸੀ ਉਹ ਛੇ ਸੌ ਪੱਚੀ, ਲਗਭਗ ਦਸ ਸਿਗਰਟਾਂ ਪੀਣ ਦੇ ਬਰਾਬਰ ਉਹ ਏਅਰ ਕੁਆਲਿਟੀ ਇੰਡੈਕਸ ਹੈ। ਅਗਰ ਕੋਈ ਸਿਗਰਟ ਨਹੀਂ ਵੀ ਪੀਂਦਾ, ਕੋਈ ਨਸ਼ਾ ਨਹੀਂ ਵੀ ਕਰਦਾ, ਉਹਦੇ ਅੰਦਰ ਵੀ ਇੰਨੀ ਜ਼ਿਆਦਾ ਗੰਦੀ ਹਵਾ ਜਾ ਰਹੀ ਹੈ ਕਿ ਨੁਕਸਾਨ ਉਹ ਸਿਗਰਟ ਪੀਵੇ ਜਾਂ ਨਾ ਪੀਵੇ, ਫਿਰ ਵੀ ਕਿਤੇ ਨਾ ਕਿਤੇ ਉਹਦੇ ਅਗਰ ਤੁਸੀਂ ਟੈਸਟ ਕਰਾਓਗੇ ਤਾਂ ਉਹਦੇ ਫੇਫੜਿਆਂ ਦੇ ਵਿੱਚ ਉਹ ਲਾਰ ਜਿਹੜੀ ਹੈ ਉਹ ਇਸ ਤਰੀਕੇ ਦੀ ਪ੍ਰਾਪਤ ਹੋਵੇਗੀ ਕਿ ਉਹ ਕਿਤੇ ਨਾ ਕਿਤੇ ਸਮੋਕਿੰਗ ਕਰਦਾ ਹੋਇਆ ਨਜ਼ਰ ਆਵੇਗਾ, ਅਗਰ ਤੁਸੀਂ ਉਹਦੀ ਮੈਡੀਕਲ ਜਾਂਚ ਕਰਾਓਗੇ। ਇੰਨਾ ਜ਼ਿਆਦਾ ਮਾੜਾ ਹਾਲ ਅਸੀਂ ਖੁਦ ਆਪਣੇ ਹੱਥਾਂ ਨਾਲ ਆਪਣੇ ਵਾਤਾਵਰਨ ਦਾ ਕਰ ਰਹੇ ਹਾਂ। ਬਾਕੀ ਇਹ ਦੋ ਕੁ ਦਿਨ ਜਿਹੜੀ ਹਵਾ ਦੇ ਵਿੱਚ ਗਾਦ ਇਸੇ ਤਰੀਕੇ ਨਾਲ ਬਣੀ ਰਹੂਗੀ। ਪੱਛਮੀ ਹਵਾ ਚੱਲਣ ਦੇ ਨਾਲ ਬੇਸ਼ੱਕ ਪੰਜਾਬ ਨੂੰ ਥੋੜ੍ਹਾ ਜਿਹਾ ਰਾਹਤ ਮਿਲੂਗੀ, ਪਰ ਮੱਧ ਭਾਰਤ ਦੇ ਲੋਕਾਂ ਨੂੰ ਹਜੇ ਵੀ ਨੁਕਸਾਨ ਇਸ ਦਾ ਦੇਖਣ ਨੂੰ ਮਿਲਦਾ ਰਹੇਗਾ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਫਿਲਹਾਲ ਪਹਾੜੀ ਖੇਤਰਾਂ ਵਿੱਚ ਵਰਖਾ ਦੀ ਉਮੀਦ ਲਗਾਤਾਰ ਬਣੀ ਹੋਈ ਹੈ। ਤੁਸੀਂ ਦੇਖੋਗੇ ਤਾਂ ਜਿਵੇਂ ਤੁਹਾਨੂੰ ਪਹਿਲੇ ਦੱਸ ਰਹੇ ਸੀ ਕਿ ਬਾਈ ਤਰੀਕ ਤੋਂ ਲੈ ਕੇ ਚੌਵੀ ਤਰੀਕ ਤੱਕ ਮੰਡੀ, ਮਨਾਲੀ, ਕੁੱਲੂ, ਸ਼ਿਮਲਾ ਇਹਨਾਂ ਦੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲੂਗਾ। ਅਤੇ ਪਹਾੜਾਂ ਦਾ ਮੌਸਮ ਤਾਂ ਠੀਕ ਹੈ ਫਿਲਹਾਲ, ਪਰ ਪੰਜਾਬ ਦਾ ਮੌਸਮ ਇੰਨਾ ਸਹੀ ਨਹੀਂ ਹੈ। ਬਾਕੀ ਜੋ ਵੀ ਅਪਡੇਟ ਹੋਵੇਗੀ ਉਹ ਅਲੱਗ ਤੋਂ ਲੈ ਕੇ ਚੈਨਲ ਦੀ ਜਾਣਕਾਰੀ ਸਾਂਝੀ ਕਰਾਂਗੇ। ਬਣੇ ਰਹੋ Weather Updates Today ਦੇ ਨਾਲ, ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।